ਪੁੱਤ।
ਹਾਂਜੀ ਪਾਪਾ, ਆ ਗਈ।
ਜਲਦੀ ਆਓ ਬੇਟਾ, ਟਾਈਮ ਹੋ ਗਿਆ।
ਆ ਗਈ, ਆ ਗਈ। ਮਾਂ, ਮੇਰੇ ਫਾਰਮ ਫੜਾ ਦਿਓ, ਪਾਪਾ ਬੁਲਾਉਂਦੇ ਆ।
ਹਲ।
ਹਾਂ।
ਗੱਲ ਸੁਣ।
ਹਾਂਜੀ।
ਧਿਆਨ ਨਾਲ ਭਰੀ ਫਾਰਮ।
ਠੀਕ ਆ, ਬਾਏ।
ਹਾਏ ਹਾਏ, ਜਿੱਦਾਂ ਕੁੜੀ ਕਿਤੇ ਨਾ ਕਿਤੇ ਵੇਖੀ ਜਾਂਦੀ ਨੌਕਰੀ, ਇਹਨੇ ਤੇ ਲੱਗ ਜਾਣਾ ਨੌਕਰੀ। ਆ ਮੇਰਾ ਵਿਹਲੜ ਸਾਰਾ ਦਿਨ ਅੰਦਰ ਮੰਜੇ ਤੋੜਦਾ ਰਹਿੰਦਾ। ਮੁੰਡੇ ਨੂੰ ਆਨੀ ਆ, ਵੇ ਪੜ੍ਹ ਲਾ, ਵੇ ਪੜ੍ਹ ਲਾ, ਵੇ ਕਿਤੇ ਤੈਨੂੰ ਵੀ ਕਿਤੇ ਕੋਈ ਸਰਕਾਰੀ ਨੌਕਰੀ ਮਿਲ ਜੂ, ਪਰ ਕਿੱਥੇ, ਇਹਨਾਂ ਤੇ ਕਿਤੇ ਨਾ ਕਿਤੇ ਨਾ ਉਡਾ ਹੀ ਲੈਣਾ, ਜਿੱਦਾਂ ਦੇ ਤੇਜ਼ ਹੈਗੇ ਆ। ਬਸ ਬਸ, ਇਹੋ ਕੁਝ ਕਰ ਛੱਡੀ। ਵੇ ਸ਼ਰਮ ਕਰ ਲਾ ਥੋੜੀ ਬਹੁਤੀ, ਵੱਧ ਲਾ, ਸ਼ਰਮ ਕਰ ਲਾ। ਉਹ ਕੁੜੀ ਚਲ ਗਈ ਆ, ਜੇ ਕਿਤੇ ਉਹਨੂੰ ਨੌਕਰੀ ਮਿਲ ਗਈ ਨਾ ਪੁੱਤ, ਆ ਤੇਰਾ ਨੱਕ ਤੇ ਚੰਗੀ ਤਰ੍ਹਾਂ ਵੱਢੂਗੀ, ਚੰਗੀ ਤਰ੍ਹਾਂ, ਵੀ ਭਰਾ ਘਰ ਵਿਹਲਾ ਬੈਠਾ ਵਿਹਲੜ ਤੇ ਕੁੜੀ ਨੌਕਰੀਆਂ ਕਰਦੀ ਫਿਰਦੀ। ਆਂਢ ਗੁਆਂਢ ਨੇ ਵੀ ਕਹਿਣਾ ਵਾ, ਅੰਤਰਿਆ ਤੈਨੂੰ ਆਖਿਆ ਪੜ੍ਹਾਈ ਕਰ ਲਾ, ਉਦੋਂ ਕਹਿੰਦਾ ਮੈਨੂੰ ਇੰਨੇ ਦੇ ਦੇ, ਇੰਨੇ ਦੇ ਦੇ। ਔਖੀ ਹੋ ਹੋ ਤੇਰੀਆਂ ਫੀਸਾਂ ਦੇਣ ਡਈ, ਔਖੀ ਹੋ ਹੋ ਕੇ। ਤੇ ਅੰਤਰਿਆ ਜੇ ਕਿਤੇ ਤੂੰ ਫੇਲ ਹੋ ਗਿਆ ਨਾ ਪੁੱਤ, ਤੇ ਵੇਖੀ ਬਣਦਾ ਤੇਰਾ ਕੀ ਆ। ਆ ਜਿਹੜੇ ਨੋਟ ਦੇਣ ਡਈ ਆ, ਠੀਕਰੀਆਂ ਨਹੀਂ ਆ, ਪੈਸੇ ਆ।
ਉਹ ਮੰਮੀ, ਚੁੱਪ ਕਰ ਜਾ, ਐਵੇਂ ਨਾ ਮੇਰਾ ਦਿਮਾਗ ਖਰਾਬ ਕਰ। ਮੇਰਾ ਦਿਮਾਗ ਅੱਗੇ ਬੜਾ ਖਰਾਬ, ਜਿਹੜਾ ਅੱਜ ਵਾਲਾ ਥਾਂ ਹੱਥੋਂ ਚਲ ਗਿਆ ਵਾ। ਨਾਲੇ ਮੇਰੀਆਂ ਫੀਸਾਂ ਤੈਨੂੰ ਬੜੀਆਂ ਦੁਖਦੀਆਂ ਵਾ। ਆਪ ਜਿਹੜਾ ਡੇਢ ਲੱਖ ਰੁਪਈਆ ਖਾ ਗਏ ਸੀ ਕੜੇ ਤੇ, ਉਹ ਉਹ ਨਹੀਂ, ਉਹ ਪੈਸੇ ਨਹੀਂ ਸੀ?
ਤੂੰ ਵੀ ਟੱਬਰ ਚ ਰਲ ਗਿਆ, ਮਿਹਣੇ ਮਾਰਨ ਲੱਗ ਗਿਆ ਮਾਂ ਨੂੰ। ਵੇ ਨਾਨੀ ਨੂੰ ਜ਼ਰੂਰਤ ਹੀ ਤੇ ਉਹਨੇ ਖਵਾ ਲੈ ਖਾ ਲਿਆ। ਉਹ ਜਦੋਂ ਮੈਂ ਕਹਿੰਦੀ ਵੀ ਦੇ ਦੂੰਗੀ, ਫਿਰ ਜਦੋਂ ਨੇ ਆਣ ਕੇ ਮਾਫੀ ਮੰਗ ਲਈ ਤੁਹਾਡੇ ਕੋ। ਹੁਣ ਸਾਰੀ ਉਮਰ ਤੁਸੀਂ ਮੈਨੂੰ ਮਿਹਣੇ ਹੀ ਮਾਰਨੇ ਸਾਰੇ ਟੱਬਰ ਨੇ, ਕਰਨਾ ਵੀ ਕੀ ਆ? ਇੱਕੋ ਚਾਟੀ ਦੇ ਤੇ ਚੱਟੇ ਵੱਟੇ ਜੇ ਸਾਰੇ ਤੁਸੀਂ।
ਤੇ ਫਿਰ ਤੂੰ ਕਿੱਦਾਂ ਮੈਨੂੰ ਫੀਸਾਂ ਦੇ ਮਿਹਣੇ ਮਾਰਨ ਡਈ ਆ?
ਤੇ ਮਾਰਨਾ ਨਹੀਂ, ਮਾਂ ਵਾ, ਕੋਈ ਵੀ ਕਹਿ ਸਕਦੀ ਆ।
ਹਾਂ, ਤੇ ਬੋਲਣਾ ਨਹੀਂ ਆ, ਕੜਾ ਖਾ ਗਈ ਆ ਸਾਰਾ।
ਤੂੰ ਗਾੜੀ ਬੋਲੇਗਾ ਹੁਣ ਮੇਰੇ? ਚੱਲ ਪਿਆਰ ਹੈ ਲੰਮੇ ਪਿਆਰ ਹੈ। ਜਦੋਂ ਕੁੜੀ ਲੈ ਕੇ ਆ ਗਈ ਨਾ ਕਾਗਜ਼ ਤੇ ਡਿਗਰੀਆਂ, ਉਹਨੂੰ ਮਿਲ ਗਈ ਨੌਕਰੀ ਵਧੀਆ ਸਰਕਾਰੀ, ਤਾਂ ਫਿਰ ਵੇਖੀ ਅੱਖਾਂ 'ਚ ਘਸੁੰਨ ਤੇ ਦੇ ਕੇ ਤੇਰੇ ਵਰਗੇ ਤੇਰੇ ਵਰਗੇ ਨਾ ਅੱਖਾਂ 'ਚ ਘਸੁੰਨ ਦੇ ਦੇ ਰੋਂਦੇ ਹੁੰਦੇ ਆ।
ਆਹੋ, ਤੇਰੇ ਨੌਕਰੀ ਹੱਥਾਂ 'ਚ ਲੈ ਲੈ ਖਲੋਤੇ ਆ ਨਾ।
ਫਿਰ ਆਂਢ ਗੁਆਂਢ ਨੇ ਵੀ ਗੱਲਾਂ ਕਰਨੀਆਂ ਆ। ਤੇਰੇ ਜਿਹੜੇ ਦੋਸਤ ਲੱਲੂ ਪੰਜੂ ਤੁਰੇ ਫਿਰਦੇ ਆ, ਫਿਰ ਉਹਨਾਂ ਵੀ ਕਹਿਣਾ ਤੇਰੀ ਭੈਣ ਦੇ ਵਾਹਵਾ ਤਰੱਕੀ ਕਰ ਗਈ ਆ। ਫੜਿਆ ਮੂੰਹ, ਲੱਖ ਲਾਹਨਤ ਤੇਰੇ ਨਖੱਤਿਆ, ਤੂੰ ਨਾ ਕਦੇ ਮੇਰੇ ਆਖੇ ਲੱਗੀ ਤੂੰ ਆਹ।
ਦਵਿੰਦਰ ਨੇ ਰੋਟੀ ਨਹੀਂ ਖਾਧੀ, ਇਹਨੂੰ ਕਹਿੰਦੀ ਚੱਲ ਚੌਲ ਹੀ ਖਾ ਲਾ।
ਸਤਾਈ ਆ, ਇਹ ਲੱਗਦਾ ਮੁੰਡੇ ਨੇ ਮੈਨੂੰ ਮਾੜੇ ਦਿਨ।
ਦਵਿੰਦਰ, ਤੇਰੇ ਵੱਲ ਹੀ ਚੱਲੀ ਹਾਂ। ਮੈਂ ਕਿਹਾ ਰੋਟੀ ਨਹੀਂ ਖਾਧੀ, ਚੌਲ ਖਾ ਲਾ।
ਨਹੀਂ ਨਹੀਂ, ਮੈਂ ਨਹੀਂ ਖਾਣੇ।
ਤੂੰ ਨਹੀਂ ਖਾਣੇ? ਤੇਰੀ ਪਸੰਦ ਦੇ ਆ ਮਿਰਚ।
ਉਹ ਜਦੋਂ ਮੈਂ ਕਿਹਾ ਨਾ ਮੈਂ ਨਹੀਂ ਖਾਣੇ, ਤੇ ਬਸ ਨਹੀਂ ਖਾਣੇ।
ਔਖੀ ਸੁੱਕੀ ਪਈ ਏ। ਪਹਿਲਾਂ ਸੋਚ ਸਮਝ ਕੇ ਇਦਾਂ ਦੇ ਕੰਮ ਕਰਿਆ ਕਰ।
ਮੇਰੇ ਸਾਹ ਸੁੱਕੇ ਪਏ ਆ, ਕਿਤੇ ਪਾਣੀ ਦਾ ਘੁੱਟ ਨਹੀਂ ਅੰਦਰ ਲੰਘਣ ਡਿਆ ਹੈ, ਤੇ ਮੈਨੂੰ ਜਰਦੇ ਪੁੱਛਣ ਡਈ ਆ। ਅੱਗੋਂ ਪਿੱਛੋਂ ਕਿਤੇ ਮੈਨੂੰ ਜਰਦੇ ਨਾ ਪੁੱਛੇ, ਕਿਤੇ ਜ਼ਖਮਾਂ ਤੇ ਲੂਣ ਭੁੱਕਣ ਡਈ ਆ। ਗੱਲ ਕਾਹਦੀ ਆ? ਤੇ ਇੱਕ ਉਹ ਗਰਕ ਜਾਣਾ ਵਾ, ਸਵੇਰ ਦਾ ਨਿਕਲਿਆ ਘਰੋਂ, ਅਜੇ ਤੱਕ ਨਹੀਂ ਬੌੜਿਆ। ਪਤਾ ਨਹੀਂ ਆਣ ਕੇ ਕੀ ਤਖਮਾ ਮੇਰੇ ਗਲ 'ਚ ਪਾ ਦੇਣਾ ਉਹਨੇ ਵੀ, ਜਿੰਨਾ ਚਿਰ ਆਉਂਦਾ ਨਹੀਂ ਆ। ਕਿੱਥੇ ਪਾਣੀ ਦਾ ਘੁੱਟ ਮੈਨੂੰ ਲੰਘਣਾ ਵਾ, ਅਗਲੀ ਜਰਦੇ ਖਵਾਲਣ ਡਈ ਹੋਊਗਾ ਆਣ ਕੇ, ਤੇ ਕੀ ਮੈਂ ਜਵਾਬ ਦਊਂਗੀ? ਨਾ ਨਾ ਦਵਿੰਦਰੇ, ਡਰ ਨਾ, ਡਰ ਕੇ ਆਗੇ ਤੂੰ ਜੀਤ ਹੈ। ਹੈਂ, ਕੜਾ ਮੇਰਾ ਖਾ ਲਿਆ, ਮੈਂ ਖਾ ਲਿਆ, ਇਹਨਾਂ ਨੂੰ ਕੀ ਤਕਲੀਫ ਆ? ਆ ਲੈਣ ਦੇ ਅੱਜ, ਅੱਜ ਦੋ ਹੱਥ ਜੋਬਨ ਨਾਲ ਵੀ ਕਰ ਹੀ ਲੈਣੇ ਆ। ਹਾਂ, ਡਰ ਕੇ ਮੁਕਾਬਲਾ ਕਰਨਾ ਸ਼ੇਰਨੀ ਨੇ। ਜੇ ਡਰ ਗਈ ਨਾ ਤੇ ਇਦਾਂ ਦੇ ਤੇ ਕਈ ਜਾਂਦੇ ਹੁੰਦੇ ਆ, ਆਏ ਤੇ ਕਈ, ਇਹਨਾਂ ਨੇ ਮੈਨੂੰ ਥੱਲੇ ਲਾ ਲੈਣਾ।
ਬੜੀ ਛੇਤੀ ਆਏ ਹੋ?
ਉਹ ਕੈਫੇ 'ਤੇ ਜਾਣਾ ਸੀ, ਉੱਥੇ ਕਿਹੜਾ ਕੋਈ ਭੀੜ ਹੁੰਦੀ ਆ।
ਅੱਛਾ ਅੱਛਾ, ਪਰੇ ਗਏ।
ਹਾਂ, ਆਨਲਾਈਨ ਹੀ ਭਰਨੇ।
ਨਹੀਂ ਮੈਂ ਟਾਈਮ ਨਾਲ ਆ ਗਏ, ਸ਼ੁਕਰ ਕਰੋ, ਨਹੀਂ ਤਾਂ ਪੰਜ ਵਜੇ ਬੰਦ ਹੋ ਜਾਣਾ ਸੀ।
ਬੰਦ ਹੋ ਚੱਲਿਆ ਸੀ, ਉਹ ਤਾਂ ਭੀੜ ਹੈ ਨਹੀਂ ਕੋਈ ਨਹੀਂ।
ਚਲੋ ਠੀਕ ਆ, ਚੱਲ ਆ ਜਾ।
ਚਲੋ ਮੈਂ ਉਹਨੂੰ ਕੰਮ ਹੈ ਕੋਈ, ਮੈਂ ਆਉਣਾ ਵਾ।
ਅੱਛਾ।
ਆ ਗਿਆ ਵਾਂ?
ਆ ਗਿਆ ਆ ਗਿਆ।
ਬੜਾ ਟਾਈਮ ਲਾਇਆ ਵਾਂ।
ਮਾਤਾ, ਬੈਂਕਾਂ ਦੇ ਕੰਮ ਹੀ ਇਦਾਂ ਦੇ, ਕੀ ਕਰਨਾ, ਟਾਈਮ ਤੇ ਲੱਗਦੇ ਹੀ ਉੱਥੇ।
ਤੇ ਬਣੀ ਗੱਲ ਕੋਈ?
ਆਹੋ, ਬਣ ਜੂਗੀ, ਕੋਈ ਗੱਲ ਨਹੀਂ। ਹੋਰ?
ਤੇ ਕੜਾ ਵੀ ਲੱਭ ਗਿਆ ਈ ਓ।
ਕੜਾ ਲੱਭ ਗਿਆ?
ਆਹ।
ਤੇ ਦਵਿੰਦਰ ਸੱਚੀ ਰੋਂਦੀ ਸੀ। ਕੜਾ ਘਰੋਂ ਹੀ ਲੱਭਾ ਨਾ ਹੁਣ।
ਉਹ ਘਰੋਂ ਹੀ ਮਿਲਣਾ ਵਾ, ਤੇਰੇ ਸਹੁਰੇ ਪਹੁੰਚਾਇਆ ਈ ਓ, ਖਾ ਗਈਆਂ ਈ ਮਾਵਾਂ ਧੀਆਂ। ਕੀ ਲੱਭਣਾ ਕੜਾ, ਸਾਰੇ ਟੱਬਰ ਨੂੰ ਸਦਾਈ ਬਣਾਇਆ ਵਾ।
ਤੁਹਾਨੂੰ ਕੌਣ ਕਹਿੰਦਾ?
ਤੇਰੀ ਸੱਸ ਆਈ ਸਵੇਰ ਦੀ।
ਹਾਂ ਸਹੀ।
ਨੇ ਜੋਗਾ ਤੇ ਮੇਰਾ ਪੁੱਤ ਹੈ ਨਹੀਂ ਸੀ, ਜਿਹੜੇ ਚਾਰ ਬਾਜੇ ਦੇ ਪੱਲੇ ਪੈ ਗਈ।
ਵੀ ਚਾਚੇ ਨੂੰ ਕੀ ਹੋਇਆ, ਇੰਨੀ ਜ਼ੋਰ ਦੀ ਬੂਹਾ ਮਾਰਿਆ?
ਬਹੁਤ।
ਹੁਣੇ ਗਏ। ਕੁੰਡੀ ਲਾਈ ਆ।
ਜੋਬਨ, ਤੇਰੇ ਪਾਪਾ ਨੇ ਬੁਲਾਇਆ।
ਕੁੰਡੀ ਲਾਈ।
ਅੱਛਾ ਅੱਛਾ,
ਗੱਲ ਸੁਣੋ, ਜੋਬਨ ਨੇ ਬੜੇ ਗੁੱਸੇ ਨਾਲ ਬੂਹਾ ਮਾਰਿਆ ਅੰਦਰ, ਆਇਓ ਹਾਂ ਜਰਾ ਕੁ। ਮੇਰੇ ਕਹਿਣ ਤੇ ਖੋਲਿਆ ਨਹੀਂ ਆ।
ਇੱਕ ਮਿੰਟ ਬਾਅਦ ਚ ਫੋਨ ਕਰਦਾ ਯਾਰ। ਓਏ ਜੋਬਨ, ਲੈ।
ਆ ਵੇਖ ਲੈ ਜੀ ਕਰਤੂਤ।
ਇਹਨੇ ਜਿਹੜੀ ਕਰਤੂਤ ਸੀ ਉਹਦਾ ਨਹੀਂ ਪਤਾ।
ਮੈਂ ਦੋਵਾਂ ਮਜ਼ਾ ਕਰਦਾ
ਤੇ ਪਰ ਆ ਕੀ ਕੀਤਾ ਤੂੰ?
ਨਹੀਂ ਤੂੰ ਕੁੱਟਣਾ ਸੀ ਯਾਰ।
ਹੋਰ ਇਹਦਾ ਕੀ ਕਰਨਾ ਸੀ? ਚਾਰ ਪਾਉਣਾ ਸੀ।
ਹੁਣ ਪੈ ਗਈ ਤੁਹਾਡੇ ਕਲੇਜੇ 'ਚ ਠੰਡ ਪੈ ਗਈ ਆ। ਇਹੋ ਕੁਛ ਚਾਹੁੰਦੀ ਆ ਤੇ ਇਹਨੇ ਜਿੱਤੇ ਛਿੱਤਰ ਪਤਾਣ ਮੇਰਾ ਕਰੇ।
ਇਹ ਸ਼ੁਕਰ ਤਾਂ ਮੈਨੂੰ ਕੱਚੀ ਹਾਂ।
ਹੁਣ ਤੁਸੀਂ ਐਵੇਂ ਤੇ ਜਿੱਦਾਂ ਭਾਲੂ ਆਇਆ ਹੁੰਦਾ ਵਾ।
ਹੈ
ਜਾਂ ਪਾਣੀ ਲਿਆ ਕੇ ਦੇ ਚਾਚੀ ਨੂੰ।
ਮੈਂ ਨੀ ਪੀਣਾ ਪਾਣੀ ਪੁਣੀ, ਮੇਰਾ ਕੜਾ ਹੀ ਮੈਂ ਖਾ ਗਈ, ਰੱਖ ਲਿਆ ਕਰ ਲਿਆ ਇਹਨਾਂ ਦੇ ਵਜੇ ਕੜਾ।
ਕੱਲ ਨੂੰ ਤੂੰ ਸਾਨੂੰ ਵੀ ਲਾ ਦੂਗੀ, ਤੂੰ ਹੋਰ ਖਾਣੀਆਂ।
ਓਏ ਚੁੱਪ ਕਰ, ਬਹਿ ਜਾ ਪਰਾਂ ਉਹਨਾਂ ਤੂੰ।
ਜੋ ਬਣਾ ਏਦਾਂ ਲੜਾਈ ਘੋਲ ਪਾਇਆ ਕੜਾ ਮਿਲ ਜਾਣਾ ਕਿਤੇ।
ਮੈਂ ਗੁੱਸਾ ਦਾ ਨਹੀਂ ਕਰਦੇ,
ਨਹੀਂ ਹੁਣ ਕੜਾ ਮਿਲ ਜੂਗਾ ਤਾਂ।
ਗੱਲਾਂ ਛਪਾਈਆਂ ਤੋਂ
ਇਹ ਕੱਲ ਨੂੰ ਖਾ- ਸਾਨੂੰ ਖਾ ਜੂਗੀ ਡੈਣ।
ਤੁਹਾਨੂੰ ਵੀ ਹੁਣ ਐ ਠੰਡ ਪੈ ਗਈ ਐ ਚੰਗੀ ਤਰ੍ਹਾਂ ਸਾਰੇ ਟੱਬਰ ਨੂੰ। ਤੁਸੀਂ ਤੇ ਮੇਰੇ ਵੈਰੀ ਬਣੇ ਸੀ, ਮੇਰਾ ਕੜਾ ਸੀ।
ਤੂੰ ਕਾ ਮੈਨੂੰ ਤਾਂ ਦੱਸਦੀ ਕਮ ਸੇ ਕਮ ਜੇ ਕਿਸੇ ਨੂੰ ਦੇਣਾ ਸੀ। ਆ ਪਿਆ ਨੂੰ ਪਾਣੀ।
ਮੈਂ ਨੀ ਪੀਣਾ ਪਾਣੀ। ਹੁਣ ਪਾਣੀ ਪਿਆਉਂਦਾ ਜ਼ਖਮਾਂ ਦੇ ਲੂਣ ਭੁੱਕਦੇ ਮੇਰੇ ਹੱਥ, ਮੇਰੇ ਹੱਥ ਤੱਤੇ ਕਰਾਏ ਰਾਤੇ ਉਤਰਿਆ ਨੇ।
ਕੰਮ ਤੇ ਤੂੰ ਕੀਤਾ ਬੜਾ ਗਲਤ ਤੇ ਬੜਾ ਵੱਡਾ ਸ਼ਦਾਈ ਬਣਾਇਆ ਸਾਰੇ ਟੱਬਰ ਨੂੰ। ਸਾਨੂੰ ਕਿੰਨੇ ਦਿਨ ਹੋਏ ਸਾਨੂੰ ਕਿਹੜੇ ਚੱਕਰਾਂ 'ਚ ਪਾਇਆ ਵਾ, ਤੇ ਗਲਤੀ ਤੇਰੀ ਵੀ ਬੜੀ ਆ। ਹੱਥ ਨਹੀਂ ਕਦੀ ਚੁੱਕੀਦਾ ਏਦਾਂ, ਮੂੰਹ ਨਾਲ ਗੱਲ ਕਰਦਾ।
ਕਰਦੀ ਹੁਣ ਮੈਂ ਆਪਣੀ ਮਾਂ ਨੂੰ ਫੋਨ, ਮੈਂ ਚੱਲ ਜਾਣਾ ਵਿੱਚ।
ਐਦਾਂ ਭੌਂਕਦੀ, ਐਦਾਂ ਭੌਂਕਦੀ, ਹੱਥ ਨਹੀਂ ਚੁੱਕਣਾ, ਕੀ ਕਰਨਾ?
ਤੇ ਨਾ ਹੁਣ ਲੜਾਈ ਪਾਇਆ ਕੜਾ ਕਿਤੋਂ ਮਿਲ ਜਾਣਾ ਵਾ।
ਮੈਂ ਮਾਂ ਮਾਂ ਨੇ ਨੀ ਹੁਣ ਤੇਰੇ ਵੱਲ ਦੀ ਹੋਣਾ, ਮਾਂ
ਕਰ ਲੈ ਜਿਹੜੀ ਮਾਂ ਨੂੰ ਫੋਨ ਕਰਨਾ।
ਜਦੋਂ ਜਦੋਂ ਵੱਜ ਵੁੱਜ
ਸੱਚੀਆਂ ਦੱਸਦੀ ਆ।
ਨਹੀਂ, ਇੱਕ ਗੱਲ ਦੱਸ ਤੂੰ ਕਾ
ਗਈਆਂ ਉਦੋਂ ਬੂਹਾ ਖੜਕਾਉਣ ਡਿਆ ਵੀ ਮੈਨੂੰ ਕੀ ਤੁਹਾਨੂੰ ਦੇਣ ਡਿਆ ਤੇ ਰੌਲਾ ਪੈਣ ਡਿਆ।
ਮੈਂ ਮੈਂ ਤਾਂ ਬਾਹਰ ਗਈ ਹਾਂ।
ਕਮ ਸੇ ਕਮ ਇਹ ਦੱਸ ਕੜਾ ਦਿੱਤਾ ਕਿਸੇ, ਇਹ ਤੇ ਦੱਸ ਦੇ ਮੈਨੂੰ।
ਖਾ ਲਿਆ ਈ ਮਾਂ ਮੇਰੀ ਨੇ, ਬਸ ਪੈ ਗਈ ਠੰਡ।
ਹਾਂ।
ਗੱਲਾਂ ਵਿੱਚ ਚੰਗਾ।
ਹੋਰ ਕੁਛ ਖਵਾ ਦੇ ਇੱਥੋਂ, ਜੋ ਹੋਏਗਾ ਖਵਾ ਦੇ ਸਾਰਾ ਕੁਛ।
ਉਹ ਸਭ ਪਤਾ ਲੱਗ ਗਿਆ ਵਾ, ਕੋਈ ਗੱਲ ਨਹੀਂ, ਤੈਨੂੰ ਦੱਸਾਂਗੇ, ਬਹਿ ਜਾ ਆਰਾਮ ਨਾਲ। ਇਹ ਮਾਰ ਪਟਾਈ ਹੱਲ ਨਹੀਂ ਹੁੰਦਾ ਹਰ ਚੀਜ਼ ਦਾ।
ਤੂੰ ਤੰਗ ਕਰਦੀ ਫਿਰਦੀ।
ਜਾ ਕੋਈ ਨਹੀਂ।
ਤੇ ਤੂੰ ਇਹਦੇ ਮਾਰਦੀਆਂ ਚਾਰ ਤੇ ਬੱਤੇ ਬੜਾ ਭਲਵਾਨ ਬਣ ਗਿਆ ਵਾ।
ਵੇਖ ਦਵਿੰਦਰ, ਸੌ ਲੋੜਾਂ ਹੁੰਦੀਆਂ ਵਾ। ਜੇ ਤੇਰੀ ਮੰਮੀ ਨੇ ਖੜਿਆ ਵੀ ਸੀ ਨਾ, ਅਸੀਂ ਕਿਸੇ ਨੇ ਤੈਨੂੰ ਕੁਛ ਕਿਹਾ, ਕੋਈ ਇਤਰਾਜ਼ ਕੀਤਾ, ਤੂੰ ਸਿੱਧੀ ਸਿੱਧੀ ਗੱਲ ਦੱਸਦੀ ਵੀ ਮੈਂ ਕੜਾ ਦਿੱਤਾ ਸੀ ਵਰਤਨ ਨੂੰ ਤੇ ਵਰਤਿਆ ਗਿਆ, ਕੋਈ ਨਹੀਂ ਜਦੋਂ ਪੈਸੇ ਹੋਣਗੇ ਬਣਾ ਦੂਗੀ।
ਤੇ ਉਦੋਂ ਦੱਸ ਦਿੰਦੀ ਉਹ।
ਕਿਉਂ ਇੰਨੇ ਝਮੇਲਿਆਂ 'ਚ ਪਾਇਆ? ਬਾਬੇ ਦੇ ਤਾਰੇ ਦੇ ਚੱਲੀ ਮੈਂ ਘਰ ਕਿਸੇ ਨੂੰ ਗੱਲ ਨਹੀਂ ਕਰਨ ਦੇਣ ਡਈ।
ਤੁਹਾਨੂੰ ਕੀ, ਤੁਸੀਂ ਜਰਦੇ ਬਣਾ ਬਣਾ ਖਾਓ। ਹਾਂ ਮੇਰਾ ਕੀ ਆ?
ਤੇ ਜਰਦਾ ਤੇਰੀ ਮਾਂ ਵਾਸਤੇ ਹੀ ਬਣਾਇਆ ਸੀ, ਜੇ ਮੈਂ ਨਾ ਕੋ
ਆਹੋ ਅੱਗੋਂ ਨਾ ਪਿੱਛੋਂ ਅੱਜ ਤੁਸੀਂ ਜਰਦੇ ਬਣਾਏ, ਪਤਾ ਸੀ ਵੀ ਮੇਰੀ ਜੰਗਲ ਲੱਥਣੀ ਆ। ਸਭ ਸੁੱਖਾ ਚੁੱਕ ਚੁਕਾ ਕੇ ਤੇ ਇਹਨੇ ਕੱਲਿਆ ਮਾਤਾ ਨੇ ਜਿਹੜੀ ਬੈਠੀ ਤੇ ਬਾਹਰ।
ਲੈ ਵੇਖ ਲੋ, ਕਰ ਲੋ ਗੱਲ।
ਹੁਣ ਇਹਦੀ ਅੱਖਾਂ ਨੇ ਸੁਣ ਦਿੱਤੀ ਆ।
ਜੇ ਮੈਂ ਨਾ ਕੁਛ ਬਣਾਉਂਦੀ ਨਾ ਤੇ ਫਿਰ ਇਹਨੇ ਕਹਿਣਾ ਸੀ ਵੀ ਮੇਰੀ ਮਾਂ ਆਈ ਕੋ ਬਣਾਇਆ ਨਹੀਂ ਮਿੱਠਾ।
ਵੇਖ ਲੈ ਮਾਤਾ ਹੁਣ ਕੀ ਕਹਿੰਦੀ ਆ।
ਤੇਰੇ ਝੂਠ ਨੂੰ ਰੋਣੇ, ਝੂਠ ਨੂੰ ਜਦੋਂ ਇੰਨੇ ਝੂਠ ਮਾਰਦੀ ਆ।
ਅਸੀਂ ਇਹ ਕਹਿੰਦੇ ਆ ਵੀ ਗਾਂਹ ਤੋਂ ਜ਼ਿੰਦਗੀ ਵਿੱਚ ਕਦੀ ਪਰਿਵਾਰ 'ਚ ਝੂਠ ਨਾ ਬੋਲੀ। ਹਾਂ, ਜਿੱਥੇ ਲੋੜ ਵਾ ਮਾਂ ਪਿਓ ਭੈਣ ਭਰਾ ਨੂੰ ਇੱਕ ਦੂਜੇ ਕੋਲ ਲੈ ਕੇ ਵਰਤਣਾ, ਮੰਗ ਗੱਲ ਕਰ ਘਰ ਦੇ ਵਿੱਚ, ਉਹਨਾਂ ਕੋ ਰੱਖਣਾ ਘੱਟੋ ਘੱਟ ਜੋਬਨ ਨੂੰ ਦੱਸ ਦਿੰਦੀ ਤੇ ਅੱਜ ਖਾਂਦੀ ਤੇ ਨਾ ਨੀਲ ਪਵਾਏ ਮੂੰਹ ਤੇ ਹੁਣ ਬੈਠੀ ਰਹੀ।
ਚੱਲ ਤੈਨੂੰ ਤੇ ਪੈ ਗਈ ਨਾ ਠੰਡ ਕਲੇਜੇ 'ਚ।
ਰਹਿਣ ਦੇ, ਉਹਨੇ ਨਹੀਂ ਸਿੱਧਾ ਹੋਣਾ।
ਰੱਸੀ ਬਲ ਗਈ ਪਰ ਬਲ ਨਹੀਂ ਗਿਆ ਇਹਦੀ, ਤੇ ਉਹ ਗੱਲ ਵਾ ਹੱਦ ਹੋ ਗਈ ਇਹਦੇ ਵਾਲੀ। ਗੱਲ ਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕਰਦੀ ਵੀ ਮੈਂ ਕੀ ਕੀਤਾ ਤੇ ਕਿਉਂ ਕੀਤਾ।
ਉਹ ਚੱਲ ਛੱਡੋ, ਲੋਕਾਂ ਨੂੰ ਨਾ ਸੁਣਾਓ ਹੁਣ, ਮਿੱਟੀ ਪਾਓ।
ਤੇ ਜੁੱਤੀਆਂ ਖਾਣੀਆਂ ਮੇਰੇ ਨੇ।
ਹੁਣ ਤਮਾਸ਼ਾ ਲਾ ਕੇ ਲੋਕਾਂ ਨੂੰ ਘਰ ਦੇ ਵਿੱਚ ਤੇ ਮਿਲ ਜਾਣਾ ਕਿਤੋਂ ਕੋ ਗੱਲਾਂ ਕਰਾਉਣ ਨੂੰ।
ਮਾਤਾ ਨਾ ਬੋਲੋ, ਕੋਈ ਗੱਲ ਨਹੀਂ, ਜੁੱਤੀਆਂ ਖਾਣੀਆਂ ਵਾ।
ਬੋਲੋ ਨਾ, ਸੱਚ ਦੱਸ ਦਿੰਦੀ।
ਤੇ ਪਹਿਲਾਂ ਇਹਨੂੰ ਖਿੱਚ ਕੇ ਰੱਖਿਆ ਹੁੰਦਾ, ਤੂੰ ਵੀ ਉਦੋਂ ਢਿੱਲੀ ਰਹੀ ਆ।
ਹੁਣ ਇਹ ਗੱਲ ਦਾ ਨਾ ਇੱਥੇ ਹੀ ਭੋਗ ਪਾ ਦੋ। ਰੋਜ਼ ਦਿਹਾੜੀ ਕੜੇ ਦੀ ਗੱਲ ਨੂੰ ਨਾ ਛੇੜਿਆ ਕਰੋ। ਉਹ ਜਿਹਾ ਜੋਬਨ ਆ, ਮੈਨੂੰ ਤਾਂ ਸੋਨੀਆ ਨੇ ਦੱਸਿਆ ਵੀ ਚਾਚਾ ਭੱਜ ਕੇ ਅੰਦਰ ਗਿਆ, ਮੈਂ ਫੇਰ ਗਈ ਤੇਰੇ ਵੱਲ। ਏਦਾਂ ਬੰਦਾ ਸੱਟ ਫੇਟ ਲਾ ਦੇ ਤੇ ਇਹਦੀ ਵੀ ਕਿੰਨੀ ਵੱਡੀ ਗਲਤੀ ਆ।
ਸ਼ਦਾਈ ਜਿਹਾ।
ਇੰਨਾ ਵੱਡਾ ਝੂਠ, ਇੰਨੀਆਂ ਹੇਰੀਆਂ ਫੇਰੀਆਂ ਜਨਾਨੀ 'ਚ।
ਜੋਬਨ, ਆਹ ਕੀ ਕੰਮ ਕੀਤਾ ਤੂੰ? ਐਦਾਂ ਦਾ ਕੰਮ ਸਾਡੇ ਘਰ ਦੇ ਵਿੱਚ ਹੋਇਆ ਕਦੀ?
ਜਿਹੜਾ ਉਹਨੇ ਕੀਤਾ ਉਹਨੂੰ ਨਹੀਂ ਦੇਖਿਆ, ਵੀਰ ਮੇਰੇ ਗਲ ਪਈ ਜਾਂਦਾ ਫੇਰ ਉਲਟਾ।
ਤੇ ਫਿਰ ਏਦਾਂ ਤੇਰੇ ਤੇ ਉਹਦੇ ਵਿੱਚ ਫਰਕ ਕੀ ਰਹਿ ਗਿਆ?
ਨਹੀਂ, ਇਹਨੇ ਕੀਤਾ ਕੀ ਮੈਨੂੰ ਤਾਂ ਦੱਸਦੀ, ਮੈਂ ਬੰਦਾ ਇਹਦਾ।
ਮੰਨਦੇ ਆ ਗਲਤੀ ਆ, ਪਰ ਮੂੰਹ ਨਾਲ ਗੱਲ ਕਰੀਦੀ ਹੋਈਦੀ ਆ।
ਮੈਂ ਤਾਂ ਚਾਰ ਦਿਨ ਹੋ ਗਏ ਅੰਦਰੋਂ ਨਿਕਲ ਡਿਆ, ਸਾਰੇ ਘਰ ਦਾ ਨਾਂ ਨਾਂ ਲੱਗਣ ਡਿਆ ਸੀ ਵੀ ਕੜਾ ਗਿਆ ਤੇ ਗਿਆ ਕਿੱਥੇ ਆ, ਤੇ ਹੁਣ ਪਤਾ ਲੱਗਾ ਵੀ ਕੜਾ ਨੇ ਆਪਣੀ ਮਾਂ ਨੂੰ ਦਿੱਤਾ।
ਚਲੋ ਹੈ ਤੇ ਉਹਦੀ ਗਲਤੀ ਆ, ਇਹ ਗੱਲ ਅਸੀਂ ਵੀ ਕਹਿੰਦੇ ਆ, ਪਰ ਏਦਾਂ ਜਨਾਨੀ ਦੇ ਕਦੀ ਹੱਥੀ ਨਹੀਂ ਪਈਦਾ ਹੋਈਦਾ।
ਅਸੀਂ ਸ਼ੱਕ ਤੇ ਸਾਰਿਆਂ ਦਾ ਕਰਦੇ ਨਾ, ਉਹ ਤੇਰਾ ਨਾਮ ਹੀ ਲਾਉਂਦੀ ਸੀ ਕੜੇ ਦਾ ਹੈ, ਫਿਰ ਹੁਣ ਨਿਕਲਿਆ ਕਿੱਥੋਂ ਉਹਦੇ ਕੋਈ।
ਉਹ ਗੁੱਸਾ ਤੇ ਆਉਂਦਾ ਹੀ ਵੀ ਜਿਹਦੀ ਚੀਜ਼ ਗਵਾਚੀ ਹੋਵੇ ਉਹਦੇ ਵਾਸਤੇ ਸਾਰੇ ਚੋਰ ਹੁੰਦੇ ਆ। ਹੁਣ ਇਸ ਚੀਜ਼ ਦਾ ਇਹਨੂੰ ਪਤਾ ਹੀ, ਅਸੀਂ ਤੇ ਵਿੱਚ ਵਿੱਚ ਆਪ ਮਰ ਮਰ ਮਿੱਟੀ ਹੋਣ ਡਏ ਹਾਂ।
ਮੈਂ ਇਹਨੂੰ ਅੱਜ ਤੱਕ ਕਦੀ ਹੱਥ ਨਹੀਂ ਲਾਇਆ, ਗੁੱਸੇ ਨਾਲ ਲਾਇਆ, ਗੁੱਸਾ ਹੀ ਮੈਨੂੰ ਇੰਨਾ ਚੜਿਆ ਧਾਪ।
ਕੋਈ ਗੱਲ ਨਹੀਂ, ਹੁਣ ਆ ਲੜਾਈ ਪਾਇਆ ਨਾ ਤੇ ਲਾਲਾ ਲਾਲਾ ਕੀਤਿਆਂ ਕੜਾ ਕਿਤੇ ਮਿਲ ਨਹੀਂ ਜਾਣਾ। ਆਂਢ ਗੁਆਂਢ ਪਤਾ ਲੱਗੂਗਾ ਨਾ ਤੇ ਵਾਧੂ ਦਾ ਘਰ ਚ ਜਲੂਸ ਨਿਕਲੂਗਾ।
ਉਹ ਭਾਬੀ ਚੀਜ਼ ਹੁੰਦੀ ਏ ਸੋਨਾ, ਕਿ ਲੋੜ ਪੈਣ ਤੇ ਦੇ ਦੋ, ਦੱਸ ਕੇ ਦੋ ਵੀ ਅਗਲੇ ਨੂੰ ਲੋੜ ਆ, ਲੋਕੀ ਦੰਦੇ ਲੈਂਦੇ ਆ।
ਵੇ ਮੇਰੀ ਗੱਲ ਸੁਣ, ਦਿੱਤਾ ਤੇ ਲੋੜ ਪੈਣ ਤੇ ਹੋਊਗਾ। ਚੰਗੀ ਤੇ ਤੇਰੀ ਸੱਸ ਨਹੀਂ ਆ ਜਿਹਨੇ ਏਦਾਂ ਦੀ ਕਰਤੂਤ ਕੀਤੀ। ਇਹਨੂੰ ਕੀ ਕਹਿਣਾ ਵਾ ਹੈ?
ਮੇਰੇ ਕੋ ਆ ਕੇ ਮੰਗਦੀ
ਹੁਣ ਧੀਆਂ ਦੇ ਕੋਲੋਂ ਮਾਵਾਂ ਚੀਜ਼ ਮੰਗ ਹੀ ਲਈਦੀਆਂ ਤੇ ਪਰਦੇ ਨਾਲ ਦੇ ਹੀ ਦੇਈਦੀ ਵੀ ਚੱਲ ਜੇ ਖੜਨੀ ਆ ਤੇ ਏਦਾਂ ਮੋੜਦੀ।
ਖਲ ਨਹੀਂ।
ਹੁਣ ਸਭ ਤੋਂ ਵੱਡੀ ਗਲਤੀ ਤੇ ਉਹਦੀ ਸਿਆਣੀ ਬਿਆਣੀ ਦੀ, ਪਰ ਜਦੋਂ ਉਹਨੇ ਘਰ ਆਣ ਕੇ ਆਪਣੀ ਗਲਤੀ ਮੰਨ ਹੀ ਲਈ ਤੇ ਉਹਨੂੰ ਕਹੀਏ ਕਿ
ਚਲੋ ਨਠਾਉਣਾ ਹੀ ਜਿੱਦਣਾ ਮਾਈ ਹੁਣ ਮਾਂ ਮਾਂ ਕਰਦੀ ਹੈ ਨਾ, ਕਰ ਲੈ ਜੋ ਹੁੰਦਾ।
ਚੱਲ ਏਦਾਂ ਨਹੀਂ ਕਰੀਦਾ ਹੋਈਦਾ, ਮਿੱਠਾ ਹੁੰਦੇ ਚੰਗੇ ਲੱਗੀਦਾ ਵਾ।
ਚਾਚੀ ਨੇ ਚੰਗੇ ਰੀਲ ਪਏ ਵਾਲ ਵੂਲ ਵੀ ਖਿਲਰੇ। ਚਾਚੀ ਕੁੱਟਣ ਵਾਲੀ ਚੰਗਾ ਵੱਜੀ।
ਚੁੱਪ ਕਰ, ਚੁੱਪ ਕਰ ਜਾ,
ਕੰਮ ਹੀ ਇਹਦੇ ਇੱਦਾਂ ਦੇ ਕੁੱਟ ਖਾਣ ਵਾਲੇ। ਹੁਣ ਤਾਂ ਨਾ ਕੁਝ ਇੱਦਾਂ ਦਾ ਕਰੂੰਗੀ। ਰੀਲ ਰੀਲ ਲੂਲ ਤੇ ਵਾਹਵਾ ਪਾਏ ਚਾਚੇ ਨੇ ਇੱਕ ਵਾਰੀ।
ਏਦਾਂ ਨਹੀਂ ਕਹੀਦਾ ਹੋਈਦਾ, ਚਾਚੀ ਆ। ਤੈਨੂੰ ਪਤਾ ਹਾਸਾ ਆਉਣ ਡਿਆ ਵਾ?
ਉਹ ਗੱਲ ਸੁਣੋ, ਕੀ ਉਹਨੂੰ ਕਹਿੰਦੇ ਆ, ਮੇਰਾ ਤਾਂ ਉੱਥੇ ਵੀ ਹਾਸਾ ਨਿਕਲ ਜਾਣਾ ਸੀ ਜਦੋਂ ਉਹਨੇ ਕਿਹਾ ਮੈਂ ਭਾਲੂ ਲੱਗਣੀ।
ਚੁੱਪ ਕਰ ਜਾ, ਕਿੱਥੇ ਆ?
ਹਾਏ ਰੱਬਾ, ਮਾਵਾਂ ਧੀਆਂ ਸਾਰੇ ਪੈਸੇ ਖਾ ਪੀ ਕੇ ਤੇ ਦੇਉਂਗੜ ਦੁੰਗੜ ਤੇ ਮੇਰੀ ਹੋਣ ਡਈ ਆ। ਹਾਏ ਵੇ ਲੋਕੋ, ਮੈਂ ਭੁੱਲ ਕੇ ਬਣਾ ਪੈਸੇ ਦਿਓ ਆਪਣੇ ਸਗੇ ਮਾਂ ਪਿਓ ਨੂੰ, ਮਾਂ ਪਿਓ ਨੂੰ ਛੱਡ ਕੇ ਰਿਸ਼ਤੇਦਾਰੀ 'ਚ ਪੈਸਾ ਦਓ ਹੀ ਨਾ। ਆ ਦੇ ਕੇ ਮੂੰਹ ਕਾਲਾ ਕਰਾਉਣ ਵਾਲੀ ਗੱਲ ਹੀ ਹੋਣ ਲੱਗ ਗਈ ਹੁੰਦੀ ਆ ਤੇ ਮੈਨੂੰ ਵੇਂਹਦੀ ਆ ਕੀ ਭਾਵੀ ਕੰਡੇ ਸੀ ਮੇਰੇ ਨੀ, ਮੇਰੇ ਤੇ ਹੱਡ ਸੇਕ ਤੇ ਕਿੱਦਾਂ ਨੀਲ ਪਾਏ ਆ।
ਚਾਚੀ ਵਾਹਵਾ ਜ਼ੋਰ ਦੀ ਵੱਜੀ ਆ।
ਦੱਸ ਕੀ ਅਕਲ ਕੀਤੀ ਇਹਨੇ ਸ਼ਦਾਈ ਜੇ ਨੇ ਵੀ ਮੂੰਹ ਨਾਲ ਗੱਲ ਕਰ ਲੈਂਦਾ ਜਿਹੜੀ ਇਹ ਕਰਨੀ ਸੀ। ਮੈਨੂੰ ਤੇ ਪਤਾ ਹੀ ਨਹੀਂ ਲੱਗਾ। ਸੋਨੀਆ ਨੇ ਮੈਨੂੰ ਦੱਸਿਆ ਕੱਪੜੇ ਜੋੜਨ ਡਈਆਂ ਸੀ, ਇਹ ਵੀ ਹੁਣੇ ਆਏ ਅਜੇ। ਕਹਿੰਦੀ ਚਾਚਾ ਅੰਦਰ ਗਿਆ ਵਾ ਬੜੇ ਗੁੱਸੇ ਦੇ ਵਿੱਚ। ਮੈਂ ਤੇ ਭੈਣਾ ਬੜਾ ਬੂਹਾ ਖੜਕਾਇਆ, ਤੇਰੇ ਕੋਲ ਛੁੱਟ ਕੇ ਬੂਹਾ ਵੀ ਨਾ ਖੋਲਿਆ ਗਿਆ।
ਚਾਚੀ, ਕੋਈ ਨਾ ਟੈਨਸ਼ਨ ਨਾ ਲੈ, ਮੈਂ ਨਾ ਰਾਤ ਨੂੰ ਨਾ ਟਕੋਰ ਕਰ ਦੂੰਗੀ ਗਰਮ ਵੱਟਾ ਰੱਖ ਕੇ ਨਾ ਉਹਨਾਂ ਤੇ ਹਲਦੀ ਵਾਲਾ ਦੁੱਧ।
ਕਰਤੀਆਂ ਟਕੋਰਾਂ ਜਿਹੜੀਆਂ ਤੁਸੀਂ ਮੈਨੂੰ ਕਰਨੀਆਂ ਸੀ। ਉਹ ਬੁੜੀ ਵੱਲ ਵੇਖਿਆ ਹੀ ਕਿੱਥੋਂ ਬੋਲਦੀ ਆ। ਕੋਈ ਨੀ, ਹੋ ਲੈਂਦੇ ਮੈਨੂੰ ਇੱਕ ਵਾਰੀ ਚੰਗੀ ਤਰ੍ਹਾਂ ਸੱਟਾਂ ਜਿਹੜੀਆਂ ਗੁੱਝੀਆਂ ਲੱਗੀਆਂ ਸੈੱਟ। ਵੇਖੀ ਇਹਨੂੰ ਮੈਂ ਕਿੱਦਾਂ ਰਾਤ ਹੁਣ ਚਾਵਾਂ ਚਾਵਾਂ ਬਣਾ ਬਣਾ ਦਿੰਨੀ। ਉੱਠ ਉੱਠ ਰਾਤ ਕਹਿਣਾ ਨੀ ਚਾਹ ਬਣਾ ਦੇ ਤੇ ਮੈਂ ਬਣਾ ਦੇਣੀ ਵੀ ਬਜ਼ੁਰਗ ਵਾ, ਇਹ ਵੀ ਮਾਂ ਵਾ, ਜਿੱਦਾਂ ਦੀ ਮਾਂ ਪਿੱਛੇ ਛੱਡ ਕੇ ਆਈ, ਜਦੋਂ ਇਹ ਨੀ ਮਾਂ ਬਣਦੀ। ਕਿੱਦਾਂ ਬੋਲੀ ਤੇਰੀਆਂ ਕਰਤੂਤਾਂ ਵੀ ਮਾਂ ਪੁੱਤ ਖਾ ਗਏ ਕੜਾ ਉਹ ਜੋ।
ਮੈਂ ਤਾਂ ਕਹਿੰਦੀ ਮਿੱਟੀ ਪਾਓ ਕੜੇ ਦੇ ਉੱਤੇ ਹੁਣ। ਹੁਣ ਏਦਾਂ ਲੜਾਈ ਘੋਲ ਲੜਾਈ ਘੋਲ ਇੰਨਾ ਪਿਆ ਮਿਲ ਜਾਣਾ ਕਿਤੇ।
ਹੁਣ ਤੇ ਪਾਉਣੀ ਆ ਲੈ। ਨਹੀਂ ਹੁਣ ਤੇ ਤੁਸੀਂ ਸਾਰਿਆਂ ਨੇ ਮਿੱਟੀ ਪਾਉਣੀ ਆ। ਮੇਰੇ ਤੇ ਜੂ ਪੈ ਗਈ ਆ, ਮੇਰੇ ਤੇ ਜੂ ਪੈ ਗਈ ਗਰੀਬਣੀ ਤੇ।
ਮੈਂ ਤੇ ਉਹਦੀ ਵੀ ਕੁੱਤੇ ਖਾਣੀ ਕਰਕੇ ਆਈ ਆ। ਮੈਂ ਕਿਹਾ ਤੂੰ ਚੰਗੀ ਕਰਤੂਤ ਕੀਤੀ, ਸਾਡੇ ਘਰ 'ਚ ਏਦਾਂ ਦਾ ਕੰਮ ਅੱਗੇ ਹੋਇਆ ਸੀ ਕਦੀ?
ਸਾਰਾ ਮੈਨੂੰ ਪਤਾ ਕਿਹੜਾ ਕਿੱਥੋਂ ਬੋਲਦਾ, ਕਿਹੜਾ ਮੇਰੇ ਵੱਲ ਆ ਤੇ ਕਿਹੜਾ ਨਹੀਂ।
ਵੱਲ ਨੂੰ ਤੂੰ ਕਿਤੇ ਵਾਧੂ ਆ। ਅਸੀਂ ਇਹ ਗੱਲ ਤੋਂ ਖਿੱਚਦੇ ਆ ਵੀ ਝੂਠ ਬੋਲਿਆ ਹੀ ਕਿਉਂ, ਐਡਾ ਵੱਡਾ ਕੰਮ ਟੱਬਰ ਤੇ ਚੋਰੀ ਕੀਤਾ ਹੀ ਕਿਉਂ?
ਜਦੋਂ ਅੰਦਰ ਦੇਂਗੜ ਦੇਂਗੜ ਆਉਂਦੀ ਉਦੋਂ ਤੇ ਕਿਸੇ ਨੇ ਬੂਹਾ ਖੜਕਾਇਆ ਨਾ, ਜਦੋਂ ਵੱਜ ਵੁੱਜ ਗਈਆਂ ਉਦੋਂ ਖੜਕਾਇਆ,
ਹਾਏ ਸੋਨੀਆ ਕਿੰਨਾ ਬੂਹਾ ਭੰਨਿਆ ਸੀ।
ਮੈਂ ਉਦੋਂ ਦੀ ਬੋਲਣ ਚ ਨਹੀਂ, ਚਾਚੀ ਚਾਚੀ।
ਉਦੋਂ ਤੇ ਹਟ ਗਿਆ ਸੀ।
ਉਦਾਂ ਤਾਂ ਬੜੀ ਸ਼ੇਰਨੀ ਪਰਨੀ ਛੁੱਟ ਕੇ ਤੇਰੇ ਕੋ ਬੂਹਾ ਨਾ ਖੋਲਿਆ ਗਿਆ ਤੇਰੇ ਕੋ।
ਅਗਲੇ ਨੇ ਜੁੰਡੇ ਫੜੇ ਸੀ, ਗੋਡੇ ਥੱਲੇ ਰੱਖਿਆ ਛੱਡਤਾ ਸੀ।
ਚੱਲ ਕਰ ਲਾ ਸਿੱਧੇ, ਹੁਣ ਕਿੰਨੇ ਵੇਖਣੇ ਆ ਤੇਰੇ, ਉਹਨੇ ਵੇਖਣੇ ਆਣ ਕੇ ਜਿਹਨੂੰ ਖਵਾਲਤਾ ਤੈਨੂੰ।
ਆਹੋ ਵੇਖ ਲਿਆ ਹੁਣ ਤੁਸੀਂ, ਤੁਸੀਂ ਵੇਖ ਲਿਆ, ਨਿਕਲ ਗਿਆ ਜਲੂਸ ਕੱਢਤਾ ਮੇਰਾ।
ਆ
ਦਰਦ।
ਹਾਏ ਨੀ
ਜਾਂ ਹਲਦੀ ਵਾਲਾ ਦੁੱਧ ਲਿਆ ਕੇ ਦੇ, ਗਲਾਸ ਇੱਕ ਦੁੱਧ ਗਰਮ ਕਰਕੇ ਨਾ ਹਲਦੀ ਪਾ ਵਿੱਚ।
ਨੀ ਮੈਂ ਨੀ ਪੀਣਾ ਹਲਦੀ ਹੁਲਦੀ ਵਾਲਾ ਦੁੱਧ ਨੀ, ਹੁਣ ਤੇ ਮੈਨੂੰ ਉਹ ਵੀ ਜ਼ਹਿਰ ਲੱਗਣਾ ਵਾ। ਕਰਦੀ ਆ ਮੈਂ ਆਪਣੀ ਮਾਂ ਨੂੰ ਫੋਨ ਤੇ ਕਰਦੀ ਮਹਿਲਾ ਮੰਡਲ ਚ ਕੇਸ, ਸਾਰਾ ਟੱਬਰ ਨਾ ਵਲੇਟਿਆ ਤੇ ਮੇਰਾ ਨਾਮ ਵੀ ਦਵਿੰਦਰ ਨਹੀਂ ਵੇਖੀ ਗਈ ਤੂੰ।
ਨਾ ਨੀ ਭੈਣੇ ਆਵੇ ਹੱਥ ਜੋੜੇ, ਏਦਾਂ ਦਾ ਨਾ ਹੋਏ ਕਦਮ ਚੁੱਕੀ, ਅੱਗੇ ਕਿਹੜੇ ਅਸੀਂ ਸੌਖੇ ਆ। ਕੁਛ ਨੀ
ਨਾ ਕੀ ਕੀ ਤੁਹਾਡੀ ਲੱਤ ਬਾਂਹ ਟੁੱਟੀ ਤੋੜ ਤੇ ਅਗਲੇ ਨੇ ਮੇਰੀਆਂ ਦਿੱਤੀਆਂ। ਵੇਖ ਇੱਧਰ ਵੇਖ ਕਿੱਦਾਂ ਘਸੁੰਨ ਮਾਰੇ।
ਕੁਛ ਨੀ ਹੋ ਗਿਆ, ਆਪਣਾ ਹੀ ਬੰਦਾ ਵਾ, ਬਥੇਰੀ ਕੀਤੀ ਵੇਖੀ ਇਹਦੇ ਵੀਰ ਨੇ ਵੀ ਇਹਦੇ ਕਰਨੀ ਕਿੰਨੀ। ਤੂੰ ਹੁਣ ਚੁੱਪ ਕੀਤੀ ਰਹਿ। ਜਾ ਕੁੜੀਆ ਦੁੱਧ ਲੈ ਕੇ ਆ ਹਲਦੀ ਪਾ ਕੇ, ਕੱਚੀ ਹਲਦੀ ਨਾ ਲਾਲ ਜਿਹੇ ਡੱਬੇ 'ਚ ਹੀ, ਉਹ 'ਚ ਚਮਚਾ ਪਾਈ ਵਿੱਚ, ਉਹਦੇ ਨਾਲ ਤੈਨੂੰ ਰਾਹਤ ਜੀ ਮਿਲ ਜਾਣੀ ਆ।
ਨੀ ਮੈਂ ਨੀ ਪੀਣੀ ਪੂਣੀ। ਹਾਂ
ਐਵੇਂ ਨਾ ਏਦਾਂ ਕਰੀ ਜਾ, ਲੰਮੇ ਪੈ ਲਾ ਘੜੀ ਕਿ ਕੋਈ ਨੀ ਅੱਜ ਮੈਂ ਬਣਾ ਲੈਣੀ ਰੋਟੀ ਆਪੇ।
ਅੱਜ ਕੀ ਕਈ ਦਿਨ ਨੀ ਬਣਨੀ, ਮੇਰੇ ਤੇ ਹੱਡ ਦੁਖਣ ਡਏ ਹੁਣ, ਮੈਨੂੰ ਤੇ ਲੱਗਦਾ ਬੈੱਡ ਰੈਸਟ ਕਰਨੀ ਪੈਣੀ ਆ।
ਕੋਈ ਨੀ ਦਵਾਈ ਲਿਆ ਦਿੰਦੇ, ਬੈੱਡ ਰੈਸਟ ਵਾਲੀ ਕਿਹੜੀ ਗੱਲ ਵਾ।
ਗੱਲ ਅੱਛਾ ਵੱਜਿਆ ਨੇ ਤੈਨੂੰ ਚਾਰ ਖੌਂਸੜੇ ਤੇ ਲੱਗ ਜਾਂਦਾ ਤੈਨੂੰ ਪਤਾ।
ਚੱਲ ਠੀਕ ਵਾ, ਗੱਲ ਨੀ, ਬੈੱਡ ਰੈਸਟ ਕਰ ਲਾ, ਚੁੱਪ ਕਰ ਜਾ ਬਸ।
ਜੇ ਨਾ ਵੀ ਪੀੜ ਹੋਊ ਨਾ ਤਾਂ ਵੀ ਹਾਏ ਹਾਏ ਕਰਨਾ। ਹੁਣ ਵੇਖੀ ਮਹੀਨਾ ਮੰਜੇ ਤੇ ਨਾ ਨਾ ਰਹੀ, ਥੱਲੇ ਪੈਰ ਨੀ ਭੁੰਜੇ ਪਾਉਣਾ, ਤੁਹਾਨੂੰ ਵੀ ਪਤਾ ਲੱਗ ਜੂ ਮਾਵਾਂ ਧੀਆਂ ਨੂੰ ਕੰਮ ਕਰੀਦਾ ਕਿੱਦਾਂ ਵਾ। ਨੀ ਵਿਆਰ ਨੂੰ ਤੁਸੀਂ ਤੇ ਬੜੀਆਂ ਸੌਖੀਆਂ ਹੋਣੀਆਂ, ਅੱਜ ਕਿਤੇ ਚੈਨ ਦੀ ਨੀਂਦ ਸੌਣਗੀਆਂ।
ਮੰਮੀ, ਦੋ ਸੌ ਰੁਪਈਆ ਦਈ। ਹਾਏ, ਆ ਕੀ ਹੋਇਆ ਵਾ? ਹੈਂ, ਕਿਹਨੇ ਮਾਰਿਆ ਤੈਨੂੰ?
ਤੇ ਉਹ ਤੇਰੇ ਨੇ ਮਾਰਿਆ ਮੈਨੂੰ।
ਹਾਏ, ਇੰਨਾ ਕੀ ਗੱਲ ਹੋ ਗਈ ਆ?
ਨਖੱਤਿਆ ਉਹ ਤੂੰ ਵੀ ਕੜੇ ਨੂੰ ਰੋਣਾ, ਪਿਓ ਵੀ ਕੜੇ ਨੂੰ ਰੋਂਦਾ, ਘਰ ਦੇ ਵੀ ਕੜੇ ਨੂੰ ਰੋਂਦੇ। ਅੰਤਰਿਆਂ ਦੇ ਕਿਹੜੇ ਜਿਹੀ ਠੰਡ ਪੈ ਗਈ ਐਨ, ਹੁਣ ਬਰਫ਼ ਚ ਲੱਗ ਗਏ ਸਾਰੇ, ਚੁੱਪ ਕਰਕੇ ਬਹਿ ਗਏ, ਸ਼ਾਂਤ ਹੋ ਗਏ। ਮੇਰੇ ਚ ਡੈਂਗੜ ਡੈਂਗੜ ਹੋ ਗਈ ਆ।
ਇਹ ਵਾਹਵਾ ਹੀ ਕੁੱਟਿਆ ਲੱਗਦਾ।
ਹਾਏ ਵੇ ਦਰਦ ਹੁੰਦੀ ਆ।
ਹਲ ਮੈਂ ਹੱਥ ਹੀ ਨੀ ਲਾਇਆ।
ਅਗਲੀਆਂ ਪਤਾ ਕੀ ਆਂਦੀਆਂ ਵਾ, ਹਲਦੀ ਕੱਚੀ ਵਾਲਾ ਦੁੱਧ ਦੋ ਇਹਨੂੰ ਫਲਾਣਾ ਉਹ।
ਆਹੋ, ਉਹ ਚੰਗਾ ਹੁੰਦਾ ਵਾ।
ਤੇ ਉਹ ਜਿਹੜੀ ਸੋਹਣੀ ਆ, ਹੇ ਚਾਚੀ ਰਾਤ ਨੂੰ ਨਾ ਮੈਂ ਤੈਨੂੰ ਟਕੋਰ ਕਰ ਦੂੰ, ਪੱਥਰ ਲਾਉ, ਉਹ ਲਾਉ, ਅੱਗ ਲੱਗੇ ਤੁਹਾਡੇ ਹੁਣ ਗੱਟਿਆਂ ਨੂੰ।
ਤੇ ਉਹਨਾਂ ਫਰਕ ਪੈਂਦਾ ਵਾ, ਇਹ ਗੁੱਝੀਆਂ ਵਾ, ਗੁੱਝੀਆਂ ਸੱਟਾਂ, ਏਦਾਂ ਹੀ ਫਰਕ ਪੈਂਦਾ ਵਾ।
ਨਖੱਤਿਆ ਹੁੰਦਾ ਤੇ ਮੈਨੂੰ ਬਚਾ ਲੈਂਦਾ ਲਾਗੇ, ਕਿੱਥੇ ਉੱਜੜ ਗਿਆ ਤਾਂ ਦਵਾਈ ਇੱਥੇ ਛੱਡ ਕੇ ਗਈ ਹਾਂ।
ਆਹ ਬਚਾ ਲੈਂਦਾ ਇੱਥੇ, ਜਾ ਨੀ ਜਾ, ਮੈਂ ਤੇ ਕਦੇ ਨਹੀਂ ਗਾਂਹ ਹੋਣਾ, ਆਪ ਖਾਣੀਆਂ ਸੀ।
ਹਾਏ ਵੇ ਆਂਦੇ ਹੁੰਦੇ ਮਾਵਾਂ ਕਮਾਵਾਂ ਹੋ ਜਾਂਦੀਆਂ ਤੇ ਪੁੱਤ ਕਪੁੱਤ ਹੋ ਗਏ।
ਨਹੀਂ ਉਦਾਂ ਤੂੰ ਬੜੀ ਸ਼ੇਰਨੀ ਬਣਦੀ ਆ, ਤੇਰੇ ਕੋਲ ਗੋਡਿਆਂ ਥੱਲੇ ਨੀ ਦਿੱਤਾ ਗਿਆ, ਮਲਾਈ ਸਾਰੀ ਤੂੰ ਖਾਣੀ ਦੁੱਧ ਲਾ ਕੇ। ਉਹ ਤਾਂ ਓਡਾ ਗਲਾਸ ਮੇਰਾ ਨਹੀਂ ਹੁੰਦਾ ਦੁੱਧ ਦਾ ਜਿੱਦਾਂ ਤੇਰਾ ਹੁੰਦਾ ਵਾ। ਢਾਲ ਹੀ ਨਹੀਂ ਫੜ ਕੇ।
ਅਗਲਿਆਂ ਨੇ ਗੋਡਿਆਂ ਥੱਲੇ ਦਿੱਤਾ ਸੀ, ਅਗਲਿਆਂ ਨੇ ਕਿਤੇ ਛੱਡਦਾ ਸੀ, ਚੀਕਾਂ ਮਾਰੀਆਂ ਤੇ ਮੇਲਾ ਵੇਂਦੇ ਰਹੇ ਬਾਹਰ ਮੇਲਾ।
ਕਾਹਦੇ ਨਾਲ ਕਾਹਦੇ ਨਾਲ ਕਾਹਦੇ ਨਾਲ ਕੁੱਟਿਆ?
ਹਾਥੀ ਬਥੇਰੇ ਉਹਦੇ ਅੰਤਰੇ ਦੇ, ਉਹਦੇ ਵਰਗੇ ਸਨੀ ਦਿਓਲ ਵਰਗੇ, ਇੱਧਰ ਮਾਰ ਇੱਧਰ, ਹਾਏ ਵੇ
ਹਾਏ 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 ਹਾਏ, ਹੱਥਾਂ ਨਾਲ ਹੀ ਲਾਲ ਕਰਤਾ ਮੰਮੀ।
ਆਹੋ ਦੇ ਜਿੱਥੇ ਪੈਂਦੀ ਆ, ਦੇ ਜਿੱਥੇ ਪੈਂਦੀ ਆ, ਬੰਦੇ ਨੇ ਕਿਤੇ ਤਰਸ ਨਹੀਂ ਖਾਧਾ।
ਨਹੀਂ ਖਾਧਾ। ਏਦਾਂ ਕਰ, ਥਾਣੇ ਜਾ ਕੇ ਰਿਪੋਰਟ ਦੇ ਤੇ ਬਣਾ ਇਹਨਾਂ ਸਾਰੇ ਟੱਬਰ ਨੂੰ।
ਵਿੱਚੇ ਤੈਨੂੰ ਬਣਾਉਂਗੀ।
ਹੂੰ ਹੂੰ ਮੈਨੂੰ ਕਿਹਾ
ਕਹਿੰਦਾ ਮੈਂ ਆਪਣੀ ਮਾਂ ਨੂੰ ਲੱਗੀ ਫੋਨ ਕਰਨ ਆਵੇ ਵੀ ਆਪ ਤਾਂ ਤੂੰ ਆ ਇੰਨਾ ਕੁ ਕਰਤਾ ਹੀ, ਮਹਿਲਾ ਮੰਡਲ ਚ ਕੇਸ ਕਰਦੇ ਸਾਰੇ ਵਲੇਟ ਦੇ, ਸੁੱਖ ਦੀ ਨੀਂਦ ਤੇ ਸੌਂਗੀ ਮੈਂ ਇੱਥੇ।
ਆਹੋ ਆਪਾਂ ਦੋਵੇਂ
ਸਣੇ ਤੇਰਾ ਪਿਓ ਤੈਨੂੰ ਵੀ ਵਿੱਚੇ ਵਲੇਟੂੰਗੀ।
ਤੇ ਮੈਨੂੰ ਕਿਉਂ, ਮੈਂ ਕੀਤਾ ਵਾ?
ਜੋਕ ਵਾਂਗੂ ਸਾਰਾ ਟੱਬਰ ਮੈਨੂੰ ਚੰਬੜਿਆ ਅੰਤਰੇ, ਲਹੂ ਪੀਤਾ ਤੁਸੀਂ ਮੇਰਾ ਸਾਰੇ ਟੱਬਰ ਨੇ ਰਲ ਮਿਲ ਕੇ ਅੰਤਰਿਆ, ਛੱਡਿਆ ਕੱਖ ਨਹੀਂ ਮੇਰਾ।
ਲੈ ਮੰਮੀ, ਮਾਂ ਪਿੱਛੇ ਤੇ ਲੋਕੀ ਜਾਨ ਦੇ ਦਿੰਦੇ ਆ, ਨਾਨੀ ਕਰਕੇ ਕੀਤਾ ਤੂੰ ਜੋ ਕੀਤਾ ਵਾ, ਕੋਈ ਗੱਲ ਨਹੀਂ, ਫਿਰ ਕੀ ਆ, ਤਗੜੀ ਹੋ ਤਗੜੀ।
ਹਾਏ ਵੇ ਆਹੋ ਮੈਂ ਨੀ ਲਾਉਂਦੀ ਫੋਨ ਫਾਨ ਉਹਨੂੰ।
ਆ ਇੱਥੇ ਹੀ ਮਾਰੀਆਂ ਵਾ। ਕਿਉਂ?
ਆਹ ਉਹ ਤਾਂ ਜਾਣ ਲੱਗੀ, ਉਹਦਾ ਕੀ ਆਂਦੀ ਸੀ, ਤੂੰ ਜਾਣੇ ਤੇ ਤੇਰਾ ਕੰਮ ਜਾਣੇ। ਉਹ ਤੇ ਮੈਨੂੰ ਉਡਾ ਗਈ ਆ, ਉਹ ਤੇ ਮੈਨੂੰ ਇਹ ਸੁੱਟ ਗਈ ਇਹਨਾਂ ਚੰਤਰਿਆਂ 'ਚ।
ਅੱਛਾ ਚੱਲ ਕੋਈ ਗੱਲ ਨਹੀਂ, ਹੁਣ ਜੇ ਖਾਧਾ ਸੀ ਤੇ ਫਿਰ ਹੁਣ ਖਾਣੀਆਂ ਪੈਣੀਆਂ ਸੀ।
ਇਹਨਾਂ ਤੇ ਉਹ ਗੱਲ ਕੀਤੀ ਜਦੋਂ ਸ਼ੇਰ ਦੇ ਮੂਹਰੇ ਬੱਕਰੀ ਸੁੱਟ ਦੇਈਦੀ, ਉਹ ਗੱਲ ਹੋਈ ਮੇਰੇ ਨਾਲ। ਆਉਂਦੇ ਨੇ ਨੀ ਮੇਰੀ ਸੁਣੀ ਪੁੱਤ, ਦੇ ਥਾਪੜੇ ਤੇ ਥਾਪੜਾ ਦੇ ਥਾਪੜਾ।
ਹੂੰ
ਦਾਦੀ ਤੇਰੀ ਆ, ਤੇਰੀ ਦਾਦੀ ਦਾ ਵੇੜਾ ਕਰਕੇ ਸਾਰਾ ਬਾਹਰੋਂ ਹੀ ਚੁੱਕ ਚੁਕਾ ਕੇ ਘੱਲ ਦਿੱਤਾ।
ਛੁਡਾਇਆ ਨਹੀਂ ਕਿਸੇ ਨੇ? ਨਹੀਂ ਤੇ
ਛਡਾਉਣਾ ਕਿੰਨੇ ਸੀ? ਉਹ ਜਦੋਂ ਠੰਡ ਢਾਲਾ ਹੋ ਗਿਆ, ਉਹ ਨਿੱਕੀ ਛੋਕਰੀ ਚਾਚੀ ਚਾਚੀ ਮੁੜ ਕੇ ਰੋਂਦੇ ਸੀ ਮੈਨੂੰ ਬਾਹਰ।
ਹਾਂ ਚੱਲ ਕੋਈ ਗੱਲ
ਵੇ ਦਰਦ ਹੁੰਦੀ ਅੰਤਰਿਆ, ਘੜੀ ਮੁੜੀ ਹੱਥ ਲਾਉਣਾ ਵਾ।
ਤੇ ਕਿੱਥੇ ਹੌਸਲਾ ਦਵਾਂ ਤੈਨੂੰ?
ਰਹਿਣ ਦੇ, ਹੌਸਲਾ ਹੀ ਆ ਤੁਹਾਡਾ, ਦੇਤਾ ਤੁਸੀਂ ਸਾਰੇ ਟੱਬਰ ਨੇ ਮੈਨੂੰ ਹੌ- ਹੌਸਲਾ ਰਲ ਮਿਲ ਗਏ।
ਹਾਏ ਹਾਏ ਇੰਨਾ।